ਸਤਿ ਸ਼੍ਰੀ ਅਕਾਲ ਜੀ, Parakh News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਦਿਲਪ੍ਰੀਤ ਸਿੰਘ। ਅੱਜ ਜਿਵੇਂ Punjab ਦੇ ਵਿੱਚ ਸਾਉਣ ਦੇ ਮਹੀਨੇ ਵਿੱਚ ਹਰ ਕੋਨੇ-ਕੋਨੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ, ਉਸੇ ਤਰ੍ਹਾਂ ਅੱਜ ਮਲਕਪੁਰ ਪਿੰਡ ਦੇ ਵਿੱਚ ਤੀਆਂ ਦਾ ਤਿਉਹਾਰ ਜਿਹੜਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਸਾਉਣ ਦੀ ਰੁੱਤ, ਤੀਆਂ ਦੀ ਖੁਸ਼ਬੂ ਤੇ ਪਿੰਡਾਂ ਦੀ ਰੌਣਕ, Punjabi ਸੰਸਕ੍ਰਿਤੀ ਦੀ ਇਹ ਸੋਹਣੀ ਝਲਕ ਇਸ ਵਾਰ ਵੇਖਣ ਨੂੰ ਮਿਲੀ ਹੈ ਪਿੰਡ ਮਲਕਪੁਰ ਦੇ ਵਿੱਚ। ਸਾਉਣ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਤੀਆਂ ਦਾ ਤਿਉਹਾਰ ਪਿੰਡ ਮਲਕਪੁਰ ਦੇ ਵਾਸੀਆਂ ਨੇ ਬੜੀ ਹੀ ਧੂਮਧਾਮ ਨਾਲ ਮਨਾਇਆ। ਔਰਤਾਂ ਨੇ ਰੰਗ ਬਿਰੰਗੇ ਲਿਬਾਸ ਪਹਿਨੇ, ਸੋਹਣੀਆਂ ਚੂੜੀਆਂ ਖਨਕਾਈਆਂ ਅਤੇ ਲੱਗੀਆਂ ਪੀਂਘਾਂ ਪਾਉਣ। ਪਿੰਡ ਦੀਆਂ ਕੁੜੀਆਂ ਆਪਣੇ ਸਹੁਰਿਆਂ ਤੋਂ ਵਾਪਸ ਪੇਕੇ ਆਈਆਂ, ਨਣਦਾਂ ਭਰਜਾਈਆਂ ਨਾਲ ਮਿਲ ਕੇ ਤਿਉਹਾਰ ਦੀ ਰੌਣਕ ਵਧਾ ਰਹੀਆਂ ਸਨ। ਹਰ ਥਾਂ ਹੱਸਣ ਖੇਡਣ ਦੀ ਗੂੰਜ ਸੀ ਤੇ ਗਿੱਧੇ ਦੀਆਂ ਤੇਜ਼ ਬੋਲੀਆਂ ਅਸਮਾਨ ਛੂਹ ਰਹੀਆਂ ਸਨ। ਪਿੰਡ ਦੇ ਵੱਡੇ ਹੋਣ ਜਾਂ ਛੋਟੇ, ਸਭ ਮਿਲ ਜੁਲ ਕੇ ਇਸ ਤਿਉਹਾਰ ਨੂੰ ਮਨਾ ਰਹੇ ਸਨ, ਜੋ ਕਿ Punjabi ਰੀਤੀ ਰਿਵਾਜਾਂ ਅਤੇ ਭਰਾਵਾਂ ਵਾਲੀ ਸੱਭਿਆਚਾਰਕ ਧਰੋਹਰ ਨੂੰ ਜਿੰਦਾ ਰੱਖਦੇ ਹਨ। ਇਸ ਤਿਉਹਾਰ ਰਾਹੀਂ ਨਾ ਸਿਰਫ ਰੀਤਾਂ ਨਿਭਾਈਆਂ ਜਾਂਦੀਆਂ ਹਨ, ਸਗੋਂ ਪਰਿਵਾਰਕ ਪਿਆਰ, ਸਾਂਝ ਅਤੇ ਮੇਲ ਜੋਲ ਦਾ ਸੁਨੇਹਾ ਵੀ ਦਿੱਤਾ ਜਾਂਦਾ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹ ਕਈ ਸਾਲਾਂ ਤੋਂ ਐਵੇਂ ਤਿਉਹਾਰ ਮਨਾਉਂਦੇ ਆ ਰਹੇ ਹਨ ਤੇ ਅੱਗੇ ਵੀ ਐਵੇਂ ਹੀ ਇਸ ਤਿਉਹਾਰ ਨੂੰ ਮਨਾਉਂਦੇ ਰਹਿਣਗੇ, ਤਾਂ ਕਿ Punjabi ਸੱਭਿਆਚਾਰ ਨੂੰ ਬਚਾਇਆ ਜਾ ਸਕੇ।
ਕਰਦਾ ਬਾਅਦ ਚ ਕਰਦਾ।
ਗੜੇ ਕਟੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਗੜੇ ਕਟੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਮੇਰੇ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੌਲ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ। ਗਾਉਣ ਵਾਲੇ ਦਾ ਮੂੰਹ ਨੱਚ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਬੋਲੀ ਮੈਂ ਪਾਵਾਂ ਨੱਚ ਗਿੱਧੇ ਦਾ। ਬੋਲੇ ਬੋਲੇ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ ਬੋਲੇ, ਸਿਖਰ ਦੁਪਹਿਰੇ ਅੰਦਰ ਤੇਰਾ ਪਤੰਦਰ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ। ਮਾਈਆ ਹਣਾ ਰੱਖ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲੇ ਆਉਣਾ, ਵੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲੇ ਆਉਣਾ, ਵੇ ਰੱਖਣਾ ਤਾਂ ਤੇਰੀ ਮਰਜ਼ੀ। ਨਾ ਜਾਣ ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ। ਗਿੱਧੇ ਵਿੱਚ ਜਦ ਮੈਂ ਨੱਚਾਂ, ਹਾਏ ਹਾਏ ਹਾਏ, ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ। ਲੁਧਿਆਣੇ ਜੱਟੀ ਨੱਚੇ, ਬੱਲੇ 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 ਬੱਲੇ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ। ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ। ਨੱਚ ਗਈ, ਨੱਚ ਗਈ, ਨੱਚ ਗਈ ਨੀ, ਲੱਕ ਮਾਰ ਮਜਾਜਣ ਨੱਚ ਗਈ ਨੀ, ਲੱਕ ਮਾਰ ਮਜਾਜਣ ਨੱਚ ਗਈ ਨੀ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਲੰਬੀ ਹੋ ਮਾਤਾ ਬੋਲੀ ਪਾਵਾਂ ਲਲਕਾਰ ਕੇ,
ਲੰਬੀ ਹੋ ਮਾਤਾ ਬੋਲੀ ਪਾਵਾਂ ਲਲਕਾਰ ਕੇ, ਮਗਰੀ ਜੀ ਰਹਿ ਗਈ ਬੋਲੀ ਪੈਂਦੀ ਨਾ ਸੰਵਾਰ ਕੇ, ਮਗਰੀ ਜੀ ਰਹਿ ਗਈ ਬੋਲੀ ਪੈਂਦੀ ਨਾ ਸੰਵਾਰ ਕੇ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ।
ਹੋਰ ਸ਼ਹਿਰ ਦੀਆਂ ਭੀੜ ਭੀੜ ਗਲੀਆਂ, ਹੋਰ
ਸ਼ਹਿਰ ਦੀਆਂ ਭੀੜੀਆਂ ਗਲੀਆਂ,
ਹੋਰ ਸ਼ਹਿਰ ਦੀਆਂ
ਭੀੜੀਆਂ ਗਲੀਆਂ, ਮਲਕਪੁਰ ਦਾ ਖੁੱਲਾ ਮੈਦਾਨ ਵੇ, ਸਾਡੇ ਭੰਗੜੇ ਨੂੰ, ਸਾਡੇ ਭੰਗੜੇ ਨੂੰ ਜਾਣਦਾ ਜਹਾਨ ਵੇ, ਸਾਡੇ ਭੰਗੜੇ ਨੂੰ, ਸਾਡੇ ਭੰਗੜੇ ਨੂੰ ਜਾਣਦਾ ਜਹਾਨ ਵੇ, ਸਾਡੇ ਭੰਗੜੇ ਨੂੰ।
ਬਹੁਤ ਲੇਟ ਆ, ਮੈਂ ਤਾਂ ਕਹਿ ਲੱਗ
ਇਹ ਤਾਂ ਬੜਾ ਸੋਹਣਾ ਗਾਉਂਦੇ,
ਹੋਰਾਂ ਦੇ ਮਾਹੀਏ ਤਾਂ ਬੜਾ ਸੋਹਣਾ ਗਾਉਂਦੇ,
ਮੇਰਾ ਤੇ ਮਾਹੀਆ ਤੇ ਰਾਣੀ, ਟੱਟਾ ਪੈਣਾ ਸੋਹਣੀ ਦੀ ਪੱਗ ਬੰਨ੍ਹਦਾ ਨੀ, ਟੱਟਾ ਪੈਣਾ ਸੋਹਣੀ ਦੀ ਪੱਗ ਬੰਨ੍ਹਦਾ ਨੀ।
ਕੜਾ ਆਰ ਸੁੱਖੀ ਦਾ, ਕੜਾ ਆਰ ਸੁੱਖੀ ਦਾ, ਕੜਾ ਆਰ ਸੁੱਖੀ ਦਾ,
ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਲੋੜੀ ਦਾ, ਲੰਬੜਦਾਰਾਂ ਦੇ
ਲੰਬੜਦਾਰੀ ਆਪਾਂ ਲੋਕਾਂ
ਸੋ ਤੀਆਂ ਦੇ ਤਿਉਹਾਰ ਦੇ ਵਿੱਚ ਸਾਡੇ ਨਾਲ ਬਹੁਤ ਸਾਰੀਆਂ ਔਰਤਾਂ ਜੁੜੀਆਂ ਹੋਈਆਂ ਨੇ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਕਿ ਕਿਵੇਂ ਦਾ ਲੱਗ ਰਿਹਾ ਤੀਆਂ ਦੇ ਤਿਉਹਾਰ ਦੇ ਵਿੱਚ ਆ ਕੇ। ਸੋ ਮੈਮ, ਕਿਵੇਂ ਦਾ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ ਜੀ ਸਾਨੂੰ।
ਕਿੰਨੇ ਸਾਲ ਤੋਂ ਮੈਮ ਇਹ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ?
ਅੱਜ ਤੀਸਰਾ ਸਾਲ ਹੋ ਗਿਆ।
ਅੱਛਾ ਜੀ, 3 ਸਾਲ ਤੋਂ।
ਹਾਂਜੀ।
ਕੌਣ ਜੀ, ਪਿੰਡ ਵਾਸੀ ਇਕੱਠੇ ਹੋ ਕੇ ਮਨਾਉਂਦੇ ਆ ਜਾਂ?
ਹਾਂਜੀ, ਉਰੇ ਦੇ ਸਰਪੰਚ ਸਾਹਿਬ ਹੋ ਗਏ, ਲੰਬੜਦਾਰ, ਸਾਰੇ ਇਕੱਠੇ ਹੋ ਕੇ ਮਨਾਉਂਦੇ ਆ ਜੀ।
ਮੈਮ, ਤੀਆਂ ਦਾ ਤਿਉਹਾਰ ਇੱਕ Punjabi ਕਲਚਰ ਨੂੰ ਪ੍ਰਮੋਟ ਕਰਨ ਵਾਸਤੇ ਹੁੰਦਾ ਹੈ। ਜਿਵੇਂ ਪਿੰਡਾਂ ਸ਼ਹਿਰਾਂ ਦੇ ਵਿੱਚ Punjabi ਕਲਚਰ ਨੂੰ ਜਿਹੜਾ ਖਤਮ ਹੁੰਦਾ ਜਾ ਰਿਹਾ, ਉਹਨੂੰ ਪ੍ਰਮੋਟ ਕਰਨ ਵਾਸਤੇ ਅਸੀਂ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ। ਤਾਂ ਉਹਦੇ ਬਾਰੇ ਕੁਝ ਦੱਸੋ ਕਿ ਵੀ Punjabi ਕਲਚਰ ਸੱਚਮੁੱਚ ਖਤਮ ਹੋ ਰਿਹਾ ਜਾਂ ਨਹੀਂ?
ਹਾਂਜੀ, ਬਿਲਕੁਲ ਖਤਮ ਹੋ ਰਿਹਾ ਹੈ। ਅੱਜ ਕੱਲ੍ਹ ਕਿਤੇ ਦੇਖਣੇ ਨੂੰ ਮਿਲਦਾ ਨਹੀਂ ਹੈ, ਬਲਕਿ ਮੈਂ ਖੁਦ ਚੰਡੀਗੜ੍ਹ ਤੋਂ ਹੂੰ, ਮੇਰਾ ਪਿੰਡ ਆ ਆਹ, ਔਰ ਆਪਣੇ ਪੇਕਿਆਂ ਮਨਾਉਣ ਆਉਂਦੇ ਤੀਆਂ ਤਾਂ ਬਹੁਤ ਅੱਛਾ ਲੱਗਦਾ ਵੀ ਹਾਂ, ਸਭ ਉਰੇ Punjabi ਕਲਚਰ ਨੂੰ ਪ੍ਰਮੋਟ ਕਰ ਰਹੇ ਹੈ।
ਜੀ। ਜਿਵੇਂ ਪੁਰਾਣੇ ਜ਼ਮਾਨੇ ਵਿੱਚ ਤੀਆਂ ਜਿਹੜੀਆਂ ਉਹ ਵੱਖ ਤਰੀਕੇ ਨਾਲ ਮਨਾਈਆਂ ਜਾਂਦੀਆਂ ਸੀ, ਹੁਣ ਜਿਹੜਾ Punjabi ਲੋਕ ਇੰਨਾ ਨਹੀਂ ਹੈਗੇ, ਉਹ ਮਾਡਰਨ ਤਰੀਕੇ ਨਾਲ ਜਿਹੜੀਆਂ ਤੀਆਂ ਨੂੰ ਮਨਾਉਂਦੇ ਆ।
ਪੁਰਾਣੇ ਜ਼ਮਾਨੇ ਵਿੱਚ ਤੀਆਂ ਇੱਦਾਂ ਮਨਾਉਂਦੇ ਸੀ ਕਿ ਜਦੋਂ ਸਾਉਣ ਚੜ੍ਹ ਜਾਂਦਾ ਸੀ ਅਤੇ ਜੋ ਨੂੰਹ ਹੁੰਦੀ ਸੀ ਆਪਣੇ ਪੇਕਿਆਂ ਚਲੀ ਜਾਂਦੀ ਸੀ।
ਜੀ ਜੀ
ਕਹਿੰਦੇ ਸੱਸ ਨੂੰਹ ਇੱਕ ਦੂਜੇ ਦਾ ਮੂੰਹ ਨਹੀਂ ਸੀ ਦੇਖਦੇ ਹੈਗੇ।
ਬਿਲਕੁਲ ਮੈਮ।
ਫਿਰ ਸੱਸ ਨੂੰ ਸੰਧਾਰਾ ਲੈ ਕੇ ਜਾਂਦੀ ਸੀ। ਇਸ ਕਰਕੇ ਸਾਡੇ ਤਿਉਹਾਰ ਨੇ, Punjabi ਤਿਉਹਾਰ ਅਸੀਂ ਬੜੀ ਉਤਸ਼ਾਹ ਨਾਲ ਮਨਾਉਂਦੇ ਹਾਂ, ਜੋ ਹੁਣ ਕਿ ਬਿਲਕੁਲ ਹੀ ਅਲੋਪ ਹੁੰਦੇ ਜਾਂਦੇ ਆ।
ਜੀ।
ਇਸ ਕਰਕੇ ਹੁਣ ਅਸੀਂ ਦੁਬਾਰਾ ਤੋਂ ਬੜਾ ਵਧੀਆ ਉਪਰਾਲਾ ਕਰਦੇ ਹਰ ਇੱਕ ਸਾਲ। ਸਾਨੂੰ 3 ਸਾਲ ਹੋ ਗਏ ਸਾਨੂੰ ਮਨਾਉਂਦਿਆਂ ਨੂੰ ਤੀਆਂ। ਪਿੰਡ ਵਿੱਚ ਵੱਧ ਚੜ੍ਹ ਕੇ ਹਰ ਇੱਕ ਵਾਰ ਹਿੱਸਾ ਲੈਂਦੇ ਹਾਂ ਸਭ, ਜਦ ਕਿ ਸਾਡੇ ਪਿੰਡ ਦੇ ਸਮੂਹ ਪੰਚਾਇਤ ਹੈ, ਬਹੁਤ ਸਾਡਾ ਯੋਗਦਾਨ ਪਾਉਂਦੀ ਸਾਡੇ ਨਾਲ ਜੀ। ਬਹੁਤ ਵਧੀਆ ਪ੍ਰੋਗਰਾਮ ਸਾਰੇ ਸਾਡੇ ਪਿੰਡ ਵਿੱਚ ਹੁੰਦੇ ਨੇ।
ਠੀਕ ਹੈ ਮੈਮ।
ਹਾਂਜੀ।
ਮੈਮ, ਜਿਵੇਂ ਕਿਹਾ ਜਾਂਦਾ ਵੀ ਜਿਹੜੀ ਨੂੰਹ ਹੈ ਉਹ ਸੱਸ ਦਾ ਮੂੰਹ ਨਹੀਂ ਦੇਖਦੀ, ਉਹ ਰੀਤ ਜਿਹੜੀ ਕਾਫੀ ਟਾਈਮ ਤੋਂ ਚੱਲੀ ਆ ਰਹੀ ਹੈ, ਉਹਦੇ ਬਾਰੇ ਕੁਝ ਦੱਸੋ ਵੀ ਕਿਉਂ?
ਉਹ ਇੱਦਾਂ ਹੀ ਚਲੋ ਬਹਾਨੇ ਨਾਲ ਨੂੰਹ ਇੱਕ ਮਹੀਨਾ ਆਪਣੇ ਪਿੰਡ ਰਹਿ ਆਉਂਦੀ ਤੀ, ਪੇਕਿਆਂ ਰਹਿ ਆਉਂਦੀ ਤੀ। ਉਂਝ ਤਾਂ ਕੋਈ ਭੇਜਦਾ ਨਹੀਂ ਹੈਗਾ ਜੀ।
ਅੱਛਾ, ਮਤਲਬ ਜੀ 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 ਮਤਲਬ ਸਿਆਣੇ ਆ ਤਾਂ ਹੀ ਉਹਨਾਂ ਨੂੰ ਸਿਆਣੇ ਕਿਹਾ ਗਿਆ ਹੈ, ਕਿਉਂ ਬਹਾਨਾ ਕੋਈ ਲੱਭ ਨਾ ਲੈਂਦਾ।
ਇਸ ਕਰਕੇ ਬਹਾਨੇ ਨਾਲ ਨਾਲੇ ਉਹਦੇ ਥੋੜ੍ਹੇ ਬਹੁਤ ਇਸ ਕਰਕੇ ਫਿਰ ਸੰਧਾਰਾ ਜਾਂਦਾ ਸੀ। ਸੰਧਾਰੇ ਵਿੱਚ ਕੱਪੜੇ ਲੀੜੇ, ਟੂਮ ਜੋ ਵੀ ਗਹਿਣਾ ਗੱਟਾ ਜਾਂਦਾ ਸੀ।
ਹਾਂਜੀ ਹਾਂਜੀ
ਉਸ ਕਰਕੇ ਉਹਨੂੰ ਹੋਰ ਵੀ ਚਾਅ ਚੜ੍ਹ, ਚਲੋ ਮੇਰੀ ਸੱਸ ਲੈਣ ਆਈ ਹੈ ਮੈਨੂੰ।
ਠੀਕ ਹੈ।
ਠੀਕ ਹੈ, ਸਾਉਣ ਦਾ ਮਹੀਨਾ ਏ ਅਤੇ ਸਾਉਣ ਦੇ ਮਹੀਨੇ ਵਿੱਚ ਸਾਰੀ ਕੁੜੀਆਂ ਚਿੜੀਆਂ ਆਪਣੇ ਪੇਕਿਆਂ ਇਕੱਠੀਆਂ ਹੁੰਦੀਆਂ ਸੀ। ਹੁਣ ਤਾਂ ਉਹ ਟਾਈਮ ਰਿਹਾ ਹੀ ਨਹੀਂ ਹੈ ਜੀ, ਹੁਣ ਤਾਂ ਪੁਰਾਣਾ ਜ਼ਮਾਨਾ ਬਿਲਕੁਲ ਖਤਮ ਹੋ ਗਿਆ, ਮੋਡਰਨ ਜ਼ਮਾਨਾ ਆ ਗਿਆ ਹੁਣ।
ਠੀਕ ਹੈ।
ਉਹ ਹਿਸਾਬ ਨਾਲ ਸਾਡੇ ਪਿੰਡਾਂ ਵੀ ਤਾਂ ਸਾਡੇ ਵਿੱਚ ਅਜੇ ਵੀ ਮਨਾਉਂਦੇ ਨੇ, ਪਰ ਸ਼ਹਿਰਾਂ ਵਿੱਚ ਤਾਂ ਬਿਲਕੁਲ ਹੀ ਨਹੀਂ ਪਤਾ ਹੈ ਵੀ ਕੀ ਤੀਆਂ ਨੇ ਕੀ, ਪਰ ਪਿੰਡਾਂ ਵਿੱਚ ਤਾਂ ਵਧੀਆ ਪ੍ਰੋਗਰਾਮ, ਸਾਰੇ ਪ੍ਰੋਗਰਾਮ ਬੜੇ ਸ਼ਰਧਾ ਨਾਲ ਮਨਾਏ ਜਾਂਦੇ ਨੇ।
ਹਾਂਜੀ ਹਾਂਜੀ ਮੈਮ। ਠੀਕ ਹੈ ਮੈਮ, ਬਹੁਤ ਬਹੁਤ ਧੰਨਵਾਦ ਦੱਸਣ ਲਈ। ਜਿਵੇਂ ਪਹਿਲਾਂ ਹੀ ਕਿਹਾ ਗਿਆ ਹੈ ਕਿ Punjabi ਕਲਚਰ ਹੈ ਜਿਹੜਾ ਉਹ ਖਤਮ ਹੁੰਦਾ ਜਾ ਰਿਹਾ, ਅੱਜ ਪਿੰਡਾਂ ਦੇ ਵਿੱਚ ਫੇਰ ਵੀ Punjabi ਕਲਚਰ ਦਾ ਕਿਤੇ ਨਾ ਕਿਤੇ ਬਚਿਆ ਹੋਇਆ ਹੈ, ਉਸੇ ਕਰਕੇ ਜਿਹੜੇ ਪਿੰਡਾਂ ਸ਼ਹਿਰਾਂ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ। ਆਪਾਂ ਕਿਸੇ ਹੋਰ ਨਾਲ ਗੱਲਬਾਤ ਕਰਦੇ ਹਾਂ ਵੀ Punjabi ਕਲਚਰ ਸੱਚਮੁੱਚ ਖਤਮ ਹੋ ਰਿਹਾ ਹੈ?
ਹਾਂਜੀ, ਖਤਮ ਹੋ ਰਿਹਾ, ਪਰ ਅਸੀਂ ਬਹੁਤ ਜ਼ਿਆਦਾ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਆਪਣੇ ਪਿੰਡ 'ਚ Punjabi ਕਲਚਰ ਬਣਾਈ ਰੱਖੀਏ। ਤੀਆਂ ਦਾ ਪ੍ਰੋਗਰਾਮ ਅਸੀਂ
ਹਰ ਵਾਰ ਵਧੀਆ ਤੇ ਵਧੀਆ ਕਰਨ ਦੀ ਕੋਸ਼ਿਸ਼ ਕਰਦੇ ਨੇ।
ਹੂੰ ਕਰਕੇ ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਇਹ ਸੌਣ ਮਹੀਨਾ ਤੀਆਂ ਦੇ ਸਵੇ ਸਹੇਲੀਆਂ ਆਈਆਂ ਨੀ, ਸੰਤੋ ਬੰਤੋ ਹੋਈਆਂ ਇਕੱਠੀਆਂ, ਬੱਲੇ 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 ਬੱਲੇ, ਸੰਤੋ ਬੰਤੋ ਹੋਈਆਂ ਇਕੱਠੀਆਂ, ਆਂਦੀਆਂ ਜਾਈਆਂ ਗਿੱਧਾ ਪਾ ਚਲੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚਲੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚਲੀਆਂ।
ਵੱਡਿਆਂ ਘਰਾਂ ਵਗਦੀ ਰਾਵੀ ਦੇ ਵਿੱਚ ਦੋ ਫੁੱਲ ਸੂਹੇ, ਵਗਦੀ ਰਾਵੀ ਦੇ ਵਿੱਚ ਦੋ ਫੁੱਲ ਸੂਹੇ, ਮੌਜ ਬੜੀ ਜੀ ਐ ਨਾ ਮਾਪਿਆਂ ਦੇ ਬੂਹੇ, ਮੌਜ ਬੜੀ ਜੀ ਐ ਨਾ ਮਾਪਿਆਂ ਦੇ ਬੂਹੇ।